ਕੀ Punjab ਪੁਲਿਸ ਨੂੰ ਜਾਂ Punjab ਸਰਕਾਰ ਨੂੰ ਜਿਹੜੇ ਬੰਦੇ Punjab 'ਚ ਆ ਕੇ ਰਹਿੰਦੇ ਆ, ਇਹਨਾਂ ਦੀ ਪੱਕੇ ਤੌਰ ਤੇ ਨਿਸ਼ਾਨਦੇਹੀ ਨਹੀਂ ਕਰਨੀ ਚਾਹੀਦੀ ਵੀ ਕਿਹੜੇ ਕਿਹੜੇ ਬੰਦੇ ਪਿੰਡ 'ਚ ਪੱਕਾ ਇਹ ਐਡਰੈਸ ਹੀ ਸਹੀ ਲਿਖਾਉਂਦੇ, ਆਪਣਾ ਪਤਾ ਟਿਕਾਣਾ ਹੀ ਗਲਤ ਲਿਖਾ ਦਿੰਦੇ ਆ, ਉਹ ਫਿਰ ਉੱਥੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ।
ਮੋਹਾਲੀ ਜ਼ਿਲ੍ਹੇ ਦੇ ਪਿੰਡ ਮੁੰਧੋਂ ਸੰਗਤੀਆਂ ਵਿਖੇ ਦੇਰ ਰਾਤ ਲੱਖਾ ਸਿੰਘ SIDHANA ਨੌਜਵਾਨ ਆਗੂ ਪੁੱਜੇ। ਅ, ਜ਼ਿਕਰਯੋਗ ਹੈ ਕਿ ਇਸ ਪਿੰਡ ਦੇ ਲੋਕਾਂ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀ ਕਿ ਪਿੰਡ ਦੇ ਵਿੱਚ ਕੋਈ ਵੀ ਪ੍ਰਵਾਸੀ ਹੁਣ ਮਕਾਨ ਕਿਰਾਏ ਤੇ ਨਹੀਂ ਲੈ ਸਕਦਾ ਤੇ ਪਿੰਡ ਦੇ ਵਿੱਚ ਖਾਸ ਕਰ ਰਹਿ ਨਹੀਂ ਸਕਦਾ। ਜ਼ਿਕਰਯੋਗ ਹੈ ਕਿ ਕਈ ਵਾਰ ਲੱਖਾ ਸਿੰਘ SIDHANA ਦੇ ਪ੍ਰਵਾਸੀਆਂ ਸੰਬੰਧੀ ਬਿਆਨ ਸਾਹਮਣੇ ਆਉਂਦੇ ਰਹੇ ਹਨ। ਸੋ ਕੀ ਗੱਲਬਾਤ ਅੱਜ ਇਸ ਇਕੱਠ ਦੌਰਾਨ ਕੀਤੀ ਗਈ ਹੈ ਤੇ ਹੋਰ ਕੀ ਕੀ ਗਤੀਵਿਧੀਆਂ ਹੋਈਆਂ ਇਸ ਇਕੱਠ ਦੌਰਾਨ, ਉਹ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅ, ਦੱਸ ਦਈਏ ਕਿ ਦੇਰ ਰਾਤ ਲੱਖਾ ਸਿੰਘ SIDHANA ਪਿੰਡ ਮੁੰਧੋਂ ਸੰਗਤੀਆਂ ਵਿਖੇ ਪੁੱਜੇ, ਜਿੱਥੇ ਭਾਰੀ ਇਕੱਠ ਨੂੰ ਉਹਨਾਂ ਸੰਬੋਧਨ ਵੀ ਕੀਤਾ ਅਤੇ ਅ, ਕੁਝ ਵਿਚਾਰ ਚਰਚਾ ਵੀ ਕੀਤੀ। ਤੁਹਾਡੇ ਨਾਲ ਉਹ ਤਸਵੀਰਾਂ ਸਾਂਝੀਆਂ ਕਰਦੇ ਹਾਂ ਅ, ਕਿ ਅੱਜ ਪਿੰਡ ਮੁੰਧੋਂ ਸੰਗਤੀਆਂ ਵਿਖੇ ਲੱਖਾ ਸਿੰਘ SIDHANA ਅਤੇ ਪਿੰਡ ਵਾਸੀਆਂ ਵਿਚਕਾਰ ਕੀ ਗੱਲਬਾਤ ਹੋਈ ਤੇ ਹੋਰ ਕਿਹਨਾਂ ਕਿਹਨਾਂ ਗੱਲਾਂ ਉੱਤੇ ਚਰਚਾ ਕੀਤੀ ਗਈ।
ਇਕੱਠੇ ਰਹੋ ਯਾਰ, ਮਸਲਾ ਤਾਂ ਇਹੀ ਹੈ। ਬਸ ਆਪਣੇ 'ਚ ਕਮੀ ਇਹੀ ਹੈ ਵੀ ਆਪਾਂ ਇਕੱਠੇ ਨਹੀਂ ਹੈਗੇ। ਤੇ ਇਹ ਮੁੱਦੇ ਬਹੁਤ ਗੰਭੀਰ ਨੇ। ਪਰਸੋਂ ਹੀ ਕਤਲ ਹੋਇਆ ਪਥਰਾਮਾ ਪਿੰਡ, ਉਹ ਮਰਵਾਇਆ ਤਾਂ ਕਿਸੇ ਆਪਣੇ ਬੰਦੇ ਨਹੀਂ ਹੈ, ਬੰਦਾ ਮਾਰ ਕੇ ਟੱਪ ਗਿਆ, ਉਹ ਪੁਲਿਸ ਨੂੰ ਥਿਆਈ ਨਹੀਂ ਰਿਹਾ। ਕਿਉਂ ਇਹ ਜਿਹੜਾ ਕੋਈ ਯੂਪੀ ਤੋਂ ਆ ਗਿਆ, ਕੋਈ ਬਿਹਾਰ ਤੋਂ ਆ ਗਿਆ, ਕੋਈ ਬੰਗਾਲ ਤੋਂ ਆ ਗਿਆ, ਕੋਈ ਹਿਮਾਚਲ ਤੋਂ, ਉਹਦਾ ਪਤਾ ਟਿਕਾਣਾ ਹੀ ਨਹੀਂ ਪਤਾ। ਇੱਥੇ ਕੋਈ ਵੀ ਟਿਕਾਣਾ ਅਗਲਾ ਆ ਕੇ ਲਿਖਾ ਦੇ, ਆਪਾਂ ਨੂੰ ਕੀ ਪਤਾ ਵੀ ਇਹ ਸਹੀ ਲਿਖਾਇਆ ਜਾਂ ਗਲਤ ਲਿਖਾਇਆ। ਬਾਕੀ ਜਿਹੜੇ ਵੀ ਕੋਈ ਉਧਰੋਂ ਕ੍ਰਾਈਮ ਕਰਕੇ ਆਉਂਦੇ ਨੇ ਬੰਦੇ, ਕੋਈ ਉਹੋ ਜਿਹੇ ਬੰਦੇ ਵੀ ਬਹੁਤ ਆ ਰਹੇ ਨੇ। ਥਾਣਾ ਕਬਰ ਵਾਲਾ ਪੈਂਦਾ ਮੁਕਤਸਰ ਜ਼ਿਲ੍ਹੇ ਦਾ, ਤਾਂ ਉੱਥੇ ਆਪਣਾ ਦੋ ਕੁੜੀਆਂ ਲੈ ਗਏ ਭਜਾ ਕੇ। ਉਹ ਪਿੰਡ ਵਾਲੇ ਮੇਰੇ ਕੋਲ ਆਏ, ਕਹਿੰਦੇ ਯਾਰ ਐਂ ਕਰਕੇ ਕੋਈ ਸੁਣਵਾਈ ਨਹੀਂ ਕਰ ਰਿਹਾ ਥਾਣੇਦਾਰ। ਤਾਂ ਮੈਂ ਸੱਚ ਨੂੰ ਫੋਨ ਕੀਤਾ, ਉਹ ਕਹਿੰਦਾ ਸੁਣਵਾਈ ਕੀ ਕਰੀਏ, ਪਤਾ ਹੀ ਟਿਕਾਣਾ ਹੀ ਨਹੀਂ ਪਤਾ ਕਿੱਥੋਂ ਦੇ ਰਹਿਣ ਵਾਲੇ ਆ। ਹੁਣ ਇੱਥੋਂ ਕੋਈ ਕਿਸੇ ਕੁੜੀ ਨੂੰ ਭਜਾ ਕੇ ਕੋਈ ਯੂਪੀ, ਕੋਈ ਬਿਹਾਰ, ਕੋਈ ਬੰਗਾਲ ਟੱਪ ਗਿਆ, ਐਡਾ ਐਡਾ ਯੂਪੀ ਪਿਆ, ਕਿੱਥੋਂ ਭਾਲ ਲਓਗੇ?
ਤਾਂ ਦੇਖੋ, ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਆ। ਸਾਡੇ ਬੰਦੇ ਵੀ ਬਾਹਰ ਕੰਮ ਕਰਨ ਜਾਂਦੇ ਆ, ਦੂਜੇ ਦੇਸ਼ਾਂ 'ਚ ਵੀ ਜਾਂਦੇ ਆ, ਬਾਕੀ ਸੂਬਿਆਂ 'ਚ ਵੀ ਜਾਂਦੇ ਆ। ਆਪਣੇ ਬੰਦੇ ਬਾਹਰ ਵੀ ਬੈਠੇ ਆ, ਕੰਮ ਵੀ ਕਰਦੇ। ਕੋਈ ਆਵੇ ਜੀ ਸਦਕੇ ਕੰਮ ਕਰੇ ਜਾਵੇ, ਹਨਾ, ਕੋਈ ਰੋਕ ਟੋਕ ਨਹੀਂ। ਪਰ ਜਿਹੜੀ ਮਾੜੀ ਪਿਰਤ ਆਪਾਂ ਪਾ ਲਈ, ਆਪਾਂ ਮੈਂ ਕਹਿੰਦਾ ਹੁੰਦਾ ਕਿ ਪਹਿਲਾਂ ਆਪਾਂ ਮੋਟਰਾਂ ਤੇ ਬਿਠਾਏ, ਖੇਤਾਂ 'ਚ ਬਿਠਾਏ, ਹੁਣ ਘਰਾਂ 'ਚ ਬਾੜ ਲਏ, ਘਰਾਂ ਤੋਂ ਗਾਂਹ ਚੁੱਲ੍ਹਿਆਂ ਤੇ ਚਾੜ ਲਏ, ਧਾਰਾਂ ਇਹ ਕੱਢਣ ਲੱਗ ਗਏ, ਸਾਡਾ ਰੋਟੀਆਂ ਇਹ ਲਾਉਣ ਲੱਗ ਗਏ, ਸਾਡੀਆਂ ਬੁੜੀਆਂ ਵਾਲਾ ਕੰਮ ਧੰਦਾ ਇਹ ਕਰਨ ਲੱਗ ਗਏ। ਉਹ ਫਿਰ ਕੁੜੀਆਂ ਹੀ ਭਜਾ ਕੇ ਲਿਜਾਣਗੇ ਜਾਂ ਕਿਸੇ ਨੂੰ ਮਾਰ ਕੇ ਜਾਣਗੇ। ਸਾਡੇ 'ਚ ਕੋਈ ਨਫ਼ਰਤ ਦੀ ਭਾਵਨਾ ਨਹੀਂ ਆ। ਸਾਡੇ ਗੁਰੂਆਂ ਦੇ ਸਿਧਾਂਤ ਸਰਬੱਤ ਦੇ ਭਲੇ ਦੇ ਸਿਧਾਂਤ ਨੇ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਪਰ ਅਸੀਂ ਇਹ ਵੀ ਨਹੀਂ ਬਰਦਾਸ਼ਤ ਕਰਾਂਗੇ ਵੀ ਸਾਡੀ ਸੱਭਿਅਤਾ ਦੇ ਉੱਤੇ, ਸਾਡੀ ਹੋਂਦ ਦੇ ਉੱਤੇ ਖਤਰਾ ਖੜਾ ਹੋਵੇ, ਸਾਡੇ ਵਿਰਸੇ ਤੇ, ਸਾਡੀ ਬੋਲੀ ਤੇ। ਤੇ ਇਹ ਬਹੁਤ ਵੱਡਾ ਇੱਕ ਡੈਮੋਗ੍ਰਾਫੀ ਹੈ ਜਿਹੜੀ Punjab ਦੀ ਜਿਹੜੀ ਭੂਗੋਲਿਕ ਸਥਿਤੀ ਹੈ, ਉਹ ਬਦਲੀ ਜਾ ਰਹੀ ਹੈ। ਕਿੰਨੀਆਂ ਹੀ ਬਸਤੀਆਂ, ਕਿੰਨੀਆਂ ਹੀ ਕਲੋਨੀਆਂ ਹੁਣ ਹਰਿਆਣੇ ਦੇ ਵਿੱਚ ਘਾਟਾ ਤੇ ਆਪਣੇ ਇੱਥੇ ਵਰਤਾਰਾ ਉਲਟਾ। ਇੱਥੇ ਤੁਸੀਂ ਇਹਨਾਂ ਨੂੰ ਜੇ ਬਹਿ ਵੀ ਜਾਂਦੇ ਆ ਕੇ, ਇਹਨਾਂ ਨੂੰ ਕਲੋਨੀਆਂ ਕੱਟ ਦਿੰਦੇ ਨੇ, ਪਲਾਟ ਕੱਟ ਦਿੰਦੇ ਨੇ, ਜਾਂ ਇਹਨਾਂ ਨੂੰ ਬਣਾ ਕੇ ਦਿੰਦੇ ਨੇ ਘਰ। ਸੋ ਚੰਗੀ ਗੱਲ ਆ ਕਿ ਤੁਸੀਂ ਇਕੱਠੇ ਹੋ, ਬਾਕੀ ਇਕੱਠੇ ਰਹਿਣਾ ਚਾਹੀਦਾ। ਪਿੰਡ ਦਾ ਤੁਹਾਡਾ ਸਰਬਸੰਮਤੀ ਨਾਲ ਹੋਇਆ ਫੈਸਲਾ, ਸਰਬਸੰਮਤੀ ਨਾਲ ਹੋਇਆ,
ਹਾਂਜੀ,
ਸਰਬਸੰਮਤੀ ਨਾਲ ਹੋਇਆ ਫੈਸਲਾ। ਸੋ ਫਿਰ ਸਰਬਸੰਮਤੀ ਨਾਲ ਫੈਸਲਾ ਤਾਂ ਫਿਰ ਪੂਰੇ ਪਿੰਡ ਨੂੰ ਨਾਲ ਖੜਨਾ ਚਾਹੀਦਾ। ਕਦੇ ਵੀ ਇੱਕ ਬੰਦੇ ਦੇ ਮੋਢੇ ਤੇ ਰੱਖ ਕੇ ਨਾ ਧਰਿਆ ਕਰੋ,
ਇਲਾਕਾ ਵੀ ਨਾਲ ਖੜਾ ਜੀ।
ਖੜਨਾ ਚਾਹੀਦਾ ਬਈ। ਤੁਸੀਂ ਮੈਂ ਇੱਕ ਖੁਸ਼ੀ ਦੀ ਗੱਲ ਹੈ ਕਿ ਜਿਸ ਤਰ੍ਹਾਂ ਤੁਹਾਡੇ ਇੱਥੇ ਨੇੜੇ ਨਾਲ ਚੰਡੀਗੜ੍ਹ ਬਿਲਕੁਲ ਨਾਲ ਪੈ ਗਿਆ, ਤੇ ਜ਼ਮਾਨਾ ਬੜੀ ਤੇਜ਼ੀ ਨਾਲ ਬਦਲ ਰਿਹਾ, ਰਫ਼ਤਾਰ ਬਹੁਤ ਤੇਜ਼ ਹੈ ਜ਼ਮਾਨੇ ਦੀ। ਤੁਹਾਡੇ ਸਿੱਖੀ ਸਰੂਪ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ, ਦਮਾਲੇ ਬਹੁਤ ਜ਼ਿਆਦਾ ਪਿੰਡ 'ਚ ਪ੍ਰਭਾਵ। ਪਿੰਡ ਦਾ ਨਾਂ ਕੀ? ਮੁੱਦੋ ਮੰਦੋ ਮੁੰਦੋ
ਮੰਦੋ ਸੰਗਤੀਆਂ, ਮੰਦੋ ਸੰਗਤੀਆਂ,
ਮੁੰਦੋ ਸੰਗਤੀਆਂ,
ਮੁੰਦੋ ਸੰਗਤੀਆਂ।
ਹਾਂਜੀ।
ਅੱਛਾ, ਇਹ ਆਪਣਾ ਜ਼ਿਲ੍ਹਾ ਕਿਹੜਾ?
ਮੋਹਾਲੀ।
ਠੀਕ ਠੀਕ ਹੈ। ਬਾਕੀ ਕੋਈ ਗੱਲਬਾਤ ਆ, ਅਸੀਂ ਤੁਹਾਡੇ ਨਾਲ ਖੜੇ ਹਾਂ, ਪਰ ਪਹਿਲਾ ਪਹਿਲ ਹੁੰਦੀ ਹੈ ਕਿ ਤੁਸੀਂ ਆਪਣੇ ਲਈ ਖੜੇ ਹੋ।
ਹਾਂਜੀ, ਪੱਕੇ।
ਅੱਜ ਤਾਂ ਇੱਥੋਂ ਤਿੰਨ ਸੌ ਮੀਲ ਬੈਠੇ ਆ, ਜਦੋਂ ਨੂੰ ਆਵਾਂਗੇ ਉਦੋਂ ਨੂੰ ਤਾਂ ਤੁਹਾਡੇ ਪਿੰਡ ਨੇ ਫੈਸਲਾ ਕਰਨਾ। ਤੇ ਪਿੰਡ 'ਚ ਕਾਂ ਗਿਆਰੀਆਂ ਹੁੰਦੀਆਂ ਹੀ ਆ, ਉਹ ਕੋਈ ਨਵੀਂ ਗੱਲ ਨਹੀਂ ਆ, ਹਰ ਪਿੰਡ 'ਚ ਹੀ ਮਿਲਣਗੇ ਤੁਹਾਨੂੰ।
ਇਹ ਹੈਗੀ। ਹਾਂਜੀ,
ਨਹੀਂ, ਮੁੰਦੋ ਚ ਨਹੀਂ ਹੈ ਕੋਈ।
ਹੋਣਗੇ, ਮਿਲ ਜਾਣਗੇ ਬੰਦੇ।
ਹੈਗੇ ਪੰਜ ਚਾਰ
ਬੰਦੇ ਤੁਹਾਨੂੰ ਇਹੋ ਜਿਹੇ ਜਿਹੜਾ ਤੁਹਾਡਾ ਵਿਰੋਧ ਕਰਨ ਵਾਲੇ ਮਿਲ ਜਾਣਗੇ।
ਹਾਂਜੀ।
ਉਹ ਤਾਂ ਆਏ ਜਾਂਦੇ ਆ ਜੀ।
ਤੁਸੀਂ ਜਿੰਨਾ ਮਰਜ਼ੀ ਚੰਗਾ ਕੰਮ ਕਰ ਲਓ, ਤੁਹਾਡਾ ਵਿਰੋਧ ਨਾ ਕਿਤੇ ਨਾ ਕਿਤੇ ਤਾਂ ਹੋਣਾ ਹੀ ਹੁੰਦਾ। ਉਹਨਾਂ ਨੂੰ ਵੀ ਆਪਣਾ ਭਾਈਚਾਰਕ ਤੌਰ ਤੇ ਨਾਲ ਲਾਓ ਵੀ ਯਾਰ ਇਹ ਪਿੰਡ ਦਾ ਮਸਲਾ, ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਮਸਲੇ ਨੇ। ਬਾਕੀ ਜਿਹੜਾ ਕੋਈ ਕੰਮ ਧੰਦਾ, ਕੋਈ ਕੰਮ ਦੇਣਾ, ਕੋਈ ਰੁਜ਼ਗਾਰ ਦੇਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਰਾਤ ਦਾ ਵਕਤ ਆ ਤੇ ਮੈਂ ਪਿੰਡ ਖੜਾ ਮੁੱਦੋ ਸੰਗਤੀਆਂ। ਇਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦਾ ਪਿੰਡ ਹੈ ਤੇ ਇੱਥੇ ਇਸ ਪਿੰਡ ਨੇ, ਇਸ ਨਗਰ ਨੇ, ਪੂਰਾ ਨਗਰ ਖੜਾ, ਮੇਰੇ ਨਾਲ ਨੌਜਵਾਨ ਖੜੇ ਆ, ਸਾਰੇ ਖੜੇ ਆ, ਨੰਬਰਦਾਰ, ਕੋਈ ਹੋਰ ਪਿੰਡ ਦੇ ਜਿਹੜੇ ਮੋਹਤਬਾਰ ਸੱਜਣ ਸਾਰੇ ਖੜੇ ਆ। ਇਹਨਾਂ ਨੇ ਇੱਕ ਮਤਾ ਪਾਇਆ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਕੋਈ ਵੀ ਜਿਹੜਾ ਸਾਡੇ ਪਿੰਡ ਤੋਂ ਬਾਹਰਲਾ ਬੰਦਾ ਹੈ, ਉਹ ਬੰਦੇ ਨੂੰ ਅਸੀਂ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਰਹਿਣ ਤੋਂ ਰੋਕਿਆ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਆਮ ਤੌਰ ਤੇ ਘਟਨਾਵਾਂ ਵਾਪਰ ਰਹੀਆਂ ਨੇ, ਜਿਵੇਂ ਕਬਰ ਵਾਲਾ ਪਿੰਡ, ਕਬਰ ਵਾਲਾ ਥਾਣਾ ਪੈਂਦਾ ਜ਼ਿਲ੍ਹਾ ਮੁਕਤਸਰ ਦਾ, ਉੱਥੇ ਦੋ ਕੁੜੀਆਂ ਭਜਾ ਕੇ ਲੈ ਗਏ ਬਾਹਰਲੇ ਬੰਦੇ। ਤਾਂ ਮੈਂ ਐਸਐਚਓ ਨੂੰ ਫੋਨ ਕੀਤਾ ਵੀ ਕਾਰਵਾਈ ਕਿਉਂ ਨਹੀਂ ਕਰ ਰਹੇ, ਤਾਂ ਐਸਐਚਓ ਮੈਨੂੰ ਜਵਾਬ ਦਿੰਦਾ ਕਿ ਉਹਨਾਂ ਦਾ ਕੋਈ ਪਤਾ ਹੀ ਨਹੀਂ, ਕੋਈ ਟਿਕਾਣਾ ਹੀ ਨਹੀਂ ਪਤਾ ਕਿਹਨੂੰ ਫੜ ਕੇ ਲੈ ਗਏ। ਆ ਪਥਰਾਮਾ ਪਿੰਡ ਰਾਏਕੋਟ ਦੇ ਕੋਲੇ ਪਰਸੋਂ ਕਤਲ ਹੋਇਆ, ਉਹਨੂੰ ਵੀ ਕਤਲ ਕਰਨ ਵਾਲਾ ਕੋਈ ਬਾਹਰਲਾ ਬੰਦਾ ਸੀ, ਨਹੀਂ ਲੱਭਿਆ, ਕੱਟ ਕਰਕੇ ਟੱਪ ਗਿਆ। ਸੋ ਇਹ ਜਿਹੀਆਂ ਘਟਨਾਵਾਂ Punjab ਦੇ ਵਿੱਚ ਰੋਜ਼ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਲੁਧਿਆਣੇ ਦੇ ਵਿੱਚ ਆ ਚਾਰ ਦਿਨ ਪਹਿਲਾਂ ਦੀ ਤੁਸੀਂ ਵੀਡੀਓ ਸਾਰਿਆਂ ਨੇ ਦੇਖੀਆਂ ਹੋਣੀਆਂ ਨੇ ਕਿ ਕੋਈ ਅਫਰੀਕਨ ਲੋਕ ਬਾਜ਼ਾਰ ਦੇ ਵਿੱਚ ਸ਼ਰੇਆਮ ਉੱਥੇ ਦਾਅ ਲੈ ਕੇ ਤੇਜ਼ਧਾਰ ਹਥਿਆਰ ਲੈ ਕੇ ਵੱਢ ਰਹੇ ਨੇ। ਤੇ ਇਸ ਕਰਕੇ ਇਸ ਨਗਰ ਨੇ ਫੈਸਲਾ ਕੀਤਾ ਸੀ ਵੀ ਕੋਈ ਵੀ ਇੱਥੇ ਜਿਹੜਾ ਬਾਹਰਲਾ ਬੰਦਾ ਉਸੇ ਉਹਦੀ ਪਿੰਡ ਦੇ ਵਿੱਚ ਜਿਹੜੀ ਐਂਟਰੀ ਆ, ਉਹਨੂੰ ਪਿੰਡ 'ਚ ਉਹ ਕਿਰਾਏ ਤੇ ਵੀ ਨਹੀਂ ਅਸੀਂ ਰਹਿਣ ਦੇਣਾ, ਤੇ ਉਹਦੀ ਬਾਹਰਲੇ ਬੰਦੇ ਦੀ ਪਿੰਡ 'ਚ ਕੋਈ ਵੋਟ ਵਗੈਰਾ ਉਹ ਬਣਾਉਂਦਾ ਤੇ ਉਹਦਾ ਇਹਨਾਂ ਨੇ ਇੱਕ ਮਤਾ ਪਾਇਆ। ਉਸ ਮਤੇ ਨੂੰ ਲੈ ਕੇ ਅੱਜ ਸਾਨੂੰ ਕਿਉਂ ਆਉਣਾ ਪਿਆ? ਕੋਈ ਪਿੰਡ ਨੇ ਫੈਸਲਾ ਕੀਤਾ, ਪਿੰਡ ਦੀ ਮਰਜ਼ੀ ਹੈ ਕਿ ਅਸੀਂ ਕਿਹਨੂੰ ਨਹੀਂ ਰੱਖਣਾ, ਸਮੁੱਚੇ ਪਿੰਡ ਦੀ ਮਰਜ਼ੀ। ਪਰ ਉਹਦਾ ਵਿਰੋਧ ਹੋਇਆ। ਉਹਦਾ ਵਿਰੋਧ ਦੇ ਵਿੱਚ ਕੀ ਕਿਹਦਾ ਵਿਰੋਧ ਹੋਇਆ? ਇੱਥੇ ਬਲਾਕ ਮਾਜਰੀ ਥਾਣਾ ਪੈਂਦਾ ਹੈ, ਐਸਐਚਓ ਲੱਗਿਆ ਸੁਨੀਲ ਕੁਮਾਰ। ਉਹਨਾਂ ਦਾ ਇਹਨਾਂ ਨੂੰ ਫੋਨ ਆਉਂਦਾ ਵੀ ਤੁਸੀਂ ਕੌਣ ਹੁੰਨੇ ਹੋ ਇਹ ਮਤਾ ਪਾਉਣ ਵਾਲੇ? ਹੁਣ ਸਵਾਲ ਪੈਦਾ ਹੁੰਦਾ ਵੀ ਐਸਐਚਓ ਕੋਲ ਕਿਹੜਾ ਅਧਿਕਾਰ ਹੈ ਕਿ ਇੱਕ ਪਿੰਡ ਨੂੰ, ਸਮੁੱਚੇ ਪਿੰਡ ਨੇ ਜੇ ਇੱਕ ਮਤਾ ਪਾਇਆ ਤਾਂ ਉਹਨੂੰ ਇੱਕ ਐਸਐਚਓ ਚੈਲੰਜ ਕਰ ਰਿਹਾ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਜਾਂ ਐਸਐਚਓ ਨੂੰ ਪੁੱਛਣਾ ਚਾਹੁੰਦੇ ਹਾਂ ਜਾਂ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਹਾਂ ਜ਼ਿਲ੍ਹੇ ਦੇ ਨੂੰ ਵੀ ਕੀ ਇਹ ਤੁਹਾਡੇ ਇੱਕ ਐਸਐਚਓ ਕੋਲੇ ਅਧਿਕਾਰ ਹੈਗਾ ਕਿ ਕਿਸੇ ਪਿੰਡ ਨੂੰ ਇਹ ਫੋਨ ਕਰਕੇ ਕਹੇ ਵੀ ਤੁਸੀਂ ਆਹ ਮਤਾ ਪਾਉਣਾ, ਤੁਸੀਂ ਆਹ ਮਤਾ ਨਹੀਂ ਪਾਉਣਾ?
ਸੋ ਇਸ ਕਰਕੇ ਇਹਨਾਂ ਨੇ ਸਮੁੱਚੇ ਨਗਰ ਨੇ ਫੈਸਲਾ ਕੀਤਾ ਵੀ ਅਸੀਂ ਜਿਹੜਾ ਕੋਈ ਬਾਹਰਲਾ ਗੈਰ ਪੰਜਾਬੀ ਬੰਦਾ ਉਹ ਪਿੰਡ ਦੇ ਵਿੱਚ ਅਸੀਂ ਕਿਰਾਏ ਤੇ ਵੀ ਨਹੀਂ ਰਹਿਣ ਦੇਣਾ। ਜੇ ਕਿਸੇ ਨੇ ਰੱਖਣਾ ਤਾਂ ਉਹ ਆਪਣਾ ਕੰਮ ਕਰਾਵੇ, ਖੇਤ 'ਚ ਰੱਖੇ ਤੇ ਉੱਥੋਂ ਵਾਪਸ ਮੋੜ ਦੇ। ਅਸੀਂ ਕਿਸੇ ਮਨੁੱਖਤਾ ਦੇ ਵਿਰੋਧ 'ਚ ਨਹੀਂ ਆ। ਮੈਂ ਫੇਰ ਕਹਿਣਾ, ਸਾਡੇ ਬਾਰੇ ਬਾਰੇ ਸਵਾਲ ਉੱਠ ਜਾਂਦੇ ਆ ਵੀ ਇਹ ਜੀ ਮਨੁੱਖਤਾ ਦੇ ਖਿਲਾਫ ਨੇ, ਇਨਸਾਨੀਅਤ ਦੇ ਖਿਲਾਫ ਨੇ। ਅਸੀਂ ਨਹੀਂ ਕਹਿੰਦੇ, ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ Punjab 'ਚ ਵੱਧ ਰਹੀਆਂ ਦਿਨੋਂ ਬ ਦਿਨ, ਉਹਨੂੰ ਦੇਖ ਕੇ ਜੇ ਪਿੰਡਾਂ ਨੇ ਫੈਸਲੇ ਕੀਤੇ ਆ ਤਾਂ ਇਹਨਾਂ ਫੈਸਲਿਆਂ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ। ਸਮੁੱਚੇ ਪੰਜਾਬੀਆਂ ਨੂੰ ਇਹ ਫੈਸਲੇ ਕਰਨੇ ਚਾਹੀਦੇ ਆ ਜੇ ਅਸੀਂ ਚਾਹੁੰਦੇ ਆ ਕਿ ਜੋ ਘਟਨਾਵਾਂ, ਕੋਈ ਪਤਾ ਨਹੀਂ ਇੱਥੇ ਇੱਥੇ Punjab ਦਾ ਬੰਦਾ, ਕੋਈ ਪੰਜਾਬੀ ਬੰਦਾ, ਕੋਈ ਪਿੰਡ ਦਾ ਬੰਦਾ, ਕੋਈ ਜਾਣਕਾਰ ਬੰਦਾ ਕੋਈ ਘਟਨਾ ਨੂੰ ਅੰਜਾਮ ਦਿੰਦਾ, ਉਹਨੂੰ ਲੱਭ ਲੂਗੀ ਪੁਲਿਸ। ਕੋਈ ਬਾਹਰੋਂ ਆ ਕੇ ਦੂਜੇ ਸੂਬੇ ਚੋਂ ਮਾਰ ਕੇ ਤੁਰ ਗਿਆ, ਕੁੜੀ ਭਜਾ ਕੇ ਤੁਰ ਗਿਆ, ਕਿੱਥੋਂ ਲੱਭ ਕੇ ਲਿਆਉਂਗੇ? ਕੀ Punjab ਪੁਲਿਸ ਨੂੰ ਜਾਂ Punjab ਸਰਕਾਰ ਨੂੰ ਜਿਹੜੇ ਬੰਦੇ Punjab 'ਚ ਆ ਕੇ ਰਹਿੰਦੇ ਆ, ਇਹਨਾਂ ਦੀ ਪੱਕੇ ਤੌਰ ਤੇ ਨਿਸ਼ਾਨਦੇਹੀ ਨਹੀਂ ਕਰਨੀ ਚਾਹੀਦੀ ਵੀ ਕਿਹੜੇ ਕਿਹੜੇ ਬੰਦੇ ਪਿੰਡ 'ਚ ਪੱਕਾ ਇਹ ਐਡਰੈਸ ਹੀ ਸਹੀ ਲਿਖਾਉਂਦੇ, ਆਪਣਾ ਪਤਾ ਟਿਕਾਣਾ ਹੀ ਗਲਤ ਲਿਖਾ ਦਿੰਦੇ ਆ, ਉਹ ਫਿਰ ਉੱਥੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ। ਸੋ ਮੈਂ ਅੱਜ ਇਸ ਸਮੁੱਚੇ ਨਗਰ ਨੂੰ ਮੈਂ ਇਹ ਵਿਸ਼ਵਾਸ ਦਿਵਾਉਣਾ, ਭਰੋਸਾ ਦਿਵਾਉਣਾ ਵੀ ਅਸੀਂ ਤੁਹਾਡੇ ਨਾਲ ਇਸ ਪੱਖ ਤੋਂ ਖੜੇ ਹਾਂ, ਪਰ ਸਮੁੱਚੇ ਪਿੰਡਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਏਕੇ ਦਾ ਸਬੂਤ ਦੇ ਕੇ ਇਹ ਫੈਸਲੇ ਜਿਹੜੇ ਉਹ ਲੈਣੇ ਚਾਹੀਦੇ ਨੇ। ਕਿਉਂ ਵੀ ਨਗਰ ਵਾਲੋ ਸਾਰੇ ਖੜੇ ਆ, ਬਾਹਾਂ ਖੜੀਆਂ ਕਰਕੇ ਦੱਸ ਦਿਓ।
ਹਾਂਜੀ ਹਾਂਜੀ।
ਪਰ ਪੁਆਧ ਦਾ ਪਹਿਲਾ ਪਿੰਡ ਹੈ ਜੀ ਜਿਹੜਾ ਸੀ।
ਆ ਪੁਆਧੀਆਂ ਦਾ ਪਿੰਡ ਹੈ।
ਹਾਂ, ਪੁਆਧੀਆਂ ਦਾ ਪਿੰਡ ਹੈ ਜੀ ਇਹ। ਹਾਂ ਹਾਂ ਜੀ, ਪੁਆਧੀ ਹੋਣਗੇ।
ਪੁਆਧੀ ਜਿਹੜੀ ਬੋਲੀ, ਪੰਜਾਬੀ ਬੋਲੀ ਦੀ ਉਪਬੋਲੀ ਪੁਆਧੀ ਹੈ।
ਹਾਂ ਜੀ। ਹਾਂ ਜੀ।
ਉਹ ਪੁਆਧੀ ਬੋਲੀ ਵੀ ਅੱਜ ਉਹ ਖਤਮ ਹੀ ਹੈ।
ਹਾਂ ਜੀ।
ਚੰਡੀਗੜ੍ਹ ਵੀ ਪੁਆਧ ਨੂੰ ਉਜਾੜ ਕੇ ਵਸਾਇਆ ਗਿਆ।
ਚਾਲੀ ਪਿੰਡ ਖਾਏ ਜੀ ਪਾ ਪੁਆਧ ਨੇ।
ਔਰ ਪੁਆਧ ਨੂੰ ਪੁਆਧ ਦਾ ਜਿਹੜਾ ਆਪਣਾ ਹੀ ਵਿਰਸਾ ਤੇ ਆਪਣੀ ਬੋਲੀ ਦੀ ਇਹਦੀ ਆਪਣੀ ਉਹ ਇਹ ਥਾਰੇ ਮਾਰੇ ਕਰਦੇ ਰਹਿੰਦੇ ਆ।
ਹਾਂ ਜੀ।
ਸੋ ਇਹ ਇਹ ਜਿਹੜੀ ਇਹਨਾਂ ਦੀ ਬੋਲੀ ਇਹਨਾਂ ਦੀ ਪਛਾਣ ਆ। ਹੁਣ ਤਾਂ ਇਹਨਾਂ ਨੇ ਕਾਫੀ, ਇੱਕ ਮੁੰਡਾ ਉਹ ਪੱਤਰਕਾਰ ਦਾ ਨਾਂ ਕੀ ਆ, ਉਹ ਬਹੁਤ ਬੋਲਦਾ ਤੁਹਾਡੀ ਬੋਲੀ ਨੂੰ ਲੈ ਕੇ।
ਹਾਂ ਜੀ, ਗੁਰਜੀਤ।
ਇੱਕ ਉਹ ਗੁਰਚੇਤ ਚਿੱਤਰਕਾਰ ਨਾਲ ਹੁੰਦੀ ਆ
ਹਾਂ, ਉਹ
ਗੁਰਜੀਤ, ਹਾਂ ਜੀ।
ਕੁੜੀ, ਉਹ
ਵੀ ਸੋਸ਼ਲ ਵਾਲੇ ਨਹੀਂ ਆਪ ਵਾਲੀ ਉਹ ਮੋਣੀ
ਨਹੀਂ, ਉਹ ਕਲਾਕਾਰ ਆ ਕੁੜੀ
ਚੰਗਿਆੜਾ
ਮੋਣੀ ਤੂਰ,
ਮੋਣੀ ਤੂਰ, ਮੋਣੀ ਤੂਰ ਹੈ ਜੀ।
ਨਹੀਂ, ਮੈਂ ਗੁਰਚੇਤ ਨਾਲ ਹੁੰਦੀ ਆ, ਮੈਂ ਨਾਂ ਨਹੀਂ ਜਾਣਦਾ।
ਮੋਣੀ ਤੂਰ।
ਉਹ ਵੀ ਕੁੜੀ ਬੜੀ ਉਹ ਤੁਹਾਡੀ ਬੋਲੀ ਨੂੰ ਜਿਹੜੀ ਉਹ ਬਿਲਕੁਲ ਇਹ ਚਾਹੀਦਾ ਵੀ ਇਹ ਆਪਣੀ ਬੋਲੀ, ਆਪਣਾ ਵਿਰਸਾ ਕਦੇ ਨਾ ਭੁੱਲੋ।
ਇੱਕ ਬੀਬੀ ਮੋਣੀ ਤੂਰ ਆਈ ਹੈ ਜੀ ਆਪਣਾ।
ਆਪਣੀ ਪਛਾਣ ਜਿਹੜਾ ਬੰਦਾ ਛੱਡ ਗਿਆ ਉਹਦੇ ਪੱਲੇ ਕੀ ਆ?
ਨਾ ਜੀ।
ਲੜਾਈ ਪਛਾਣ ਦੀ ਹੈ। ਜਦੋਂ ਤੋਂ ਇਹ ਮੁੱਢ ਕਾਲ ਤੋਂ ਬਾਬੇ ਆਦਮ ਤੋਂ ਲੈ ਕੇ ਇੱਥੇ ਬੰਦਾ ਇੱਥੇ ਪੈਦਾ ਹੋਇਆ, ਤਾਂ ਉਦੋਂ ਤੋਂ ਹੀ ਲੈ ਕੇ ਬੰਦਾ ਆਪਣੀ ਪਛਾਣ ਲਈ ਲੜ ਰਿਹਾ, ਤੇ ਇਹ ਪਛਾਣ ਹੀ ਛੱਡਤੀ ਫਿਰ ਸਾਡੇ ਪੱਲੇ। ਸੋ ਮੈਂ ਹਰ ਪੱਖ ਤੋਂ ਤੁਹਾਡੇ ਨਾਲ ਖੜਾ। ਪਿੰਡਾਂ ਦਾ ਏਕਾ ਭਾਈਚਾਰਾ ਬਣਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਲੈ ਬਾਈ ਦੇਵਾ ਗਿਆ ਹੁਣ ਮੈਨੂੰ। ਚੰਗਾ ਬਾਈ, ਨਾ ਨਾ ਬਾਈ।